ਅਹ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵਹਿੜ ਸੇਲ ਲਈ ਲੈ ਕੇ ਆਏ ਜੀ, ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਗੁਰਮੇਲ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਬਲਾਕ ਸਹਿਣਾ।
ਜ਼ਿਲ੍ਹਾ ਬਾਈ? ਨੇੜੇ ਨੇੜੇ ਪਿੰਡ ਆਪਾਂ ਨੂੰ।
ਨੇੜੇ ਭਦੌੜ ਤੇ ਤਪਾ ਜੀ।
ਓਕੇ ਬਾਈ, ਮੋਬਾਈਲ ਨੰਬਰ ਜੀ?
ਹਾਂਜੀ। ਪਚਾਨਵੇਂ ਤਿੰਨ ਸੌ ਛੇ ਚੌਦਾਂ ਸੱਤ ਤਰਵੰਜਾ।
ਠੀਕ ਆ। ਤੇ ਬਾਈ ਜਿਹੜੀ ਵਹਿੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਤੀਜਾ ਸੂਆ ਸੂਣਾ ਜੀ, ਆਪਣੀ ਘਰ ਦੀ ਵੈੜ ਆ।
ਓਕੇ, ਕਿੰਨੇ ਕੁ ਦਿਨ ਲਊ ਬਾਈ?
ਹਾਂਜੀ, ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਆ ਜੀ।
ਵੀਹ ਤਰੀਕ ਨੂੰ, ਅੱਜ ਅੱਠ ਹੋ ਗਈ ਹੈ ਨਾ, ਮੰਨ ਕੇ ਚੱਲ ਬਾਰਾਂ ਦਿਨ ਪਏ ਆ।
ਹਾਂ ਹਾਂਜੀ ਹਾਂਜੀ।
ਠੀਕ ਆ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਚੋਇਆ ਜੀ।
ਪੰਦਰਾਂ ਸੋਲਾਂ ਕਿਲੋ।
ਹਾਂਜੀ,
ਠੀਕ ਆ ਬਾਈ। ਢਿੱਲਾਂ ਬਹੁਤ ਹੁੰਦੀ ਆ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਕਰ ਲਾ ਲਿਓ ਬਾਈ। ਤੇ ਲੇਵਾ ਚੰਗਾ, ਥਣ ਚੰਗਾ, ਚਵਾਈ ਚੁਈ ਕਿਵੇਂ ਸੀ ਕਰਮ ਵਾਲੀ?
ਬਹੁਤ ਵਧੀਆ, ਇੱਕ ਨੰਬਰ ਆ ਜੀ।
ਠੀਕ ਆ ਬਾਈ, ਕੱਚੀ ਆ ਨਾ ਕੱਲੀ ਬਸ।
ਹਾਂਜੀ ਹਾਂਜੀ ਹਾਂਜੀ
ਖੋਲੀ ਬਾਈ ਤੋਰੀ। ਕੱਦ ਚੰਗਾ, ਬਰੀਡ ਚੰਗੀ ਆ, ਚਮਕ ਚੰਗੀ ਆ, ਕਲਰ ਕੁਲਰ ਬੜਾ ਚੰਗਾ ਬਾਈ। ਗਰਮੀਆਂ ਦਾ ਤੋਹਫਾ ਰੂ, ਗਰਮੀ ਨਹੀਂ ਮੰਨਣੀ ਨਾ ਠੰਡ ਮੰਨੇ ਬਾਈ। ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਫੇਸ ਫੂਸ ਕਰਮ ਵਾਲੀ ਦਾ ਬੜਾ ਚੰਗਾ ਬਾਈ। ਲੈ ਤੋਰਾ ਚੈੱਕ ਕਰ ਲਓ, ਹਲੇ ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਜਿਹੜੇ ਬਲ ਜੇ ਦਿਖਾਉਂਦੀ ਆ ਸਾਰੇ ਕੱਢ ਕੇ ਪੂਰਾ ਪੰਡ ਵਾਲਾ ਲੇਵਾ ਬਣਾਉਗੀ। ਫੈਂਟ ਬਹੁਤ ਆਉਂਦੀ ਹੂੰ।
ਹਾਂਜੀ, ਛੇ ਜ਼ੀਰੋ ਹੁੰਦੀ ਹੈ ਜੀ।
ਓਕੇ ਬਾਈ, ਫੈਂਟ ਫੂੰਟ ਵੀ ਬਾਈ ਕਹਿੰਦਾ ਫੁੱਲ ਆਉਂਦੀ ਆ। ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ। ਮੋੜ ਲਿਆ ਬਾਈ। ਕੀ ਮੁੱਲ ਆ ਬਾਈ ਜਾਇਜ਼?
ਮਤਲਬ ਪੰਜਾਹ ਹਜ਼ਾਰ ਆ ਜੀ ਲੈਣ ਦੇਣ, ਮਾੜਾ ਮੋਟੇ ਹੋ, ਬਾਹਲਾ ਨਹੀਂ ਹੋਣਾ ਜੀ।
ਮਾਨਤਾਨ ਹੋ ਜੂ। ਓਕੇ ਬਾਈ, ਪੰਜਾਹ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਮੁੱਲ ਜਾਇਜ਼ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਤੋਰੇ ਦੀ ਇੱਕ ਨੰਬਰ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਸੂਣਾ। ਪਲੀ ਵੀ ਚੰਗੀ ਹੈ ਨਾ, ਪੂਰੀ ਜਾਨ ਵਾਲੀ ਵਹਿੜ ਆ, ਕੋਈ ਲਿੱਸੀ ਨਹੀਂ ਲਾਵੀਂ।
ਹਾਂਜੀ।
ਤੇ ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।